ਇਹਦੇ ਨਾਲ ਹੀ ਸਾਰ ਲੈਣੀ ਆ ਹੁਣ। ਇੱਕ ਰੋਜ਼ ਦਿਹਾੜੀ ਬੰਦਾ ਕੀ ਬਣਾਵੇ, ਸਮਝ ਨਹੀਂ ਆਉਂਦੀ ਹੈਗੀ। ਘਰ ਦੀ ਸਬਜ਼ੀ ਹੋਵੇ ਨਾ, ਭਾਵੇਂ ਥੋੜੀ ਹੋਵੇ, ਉਹਦੇ ਨਾਲ ਹੀ ਗੁਜ਼ਾਰਾ ਹੋ ਜਾਂਦਾ ਵਾ। ਪਰ ਮੈਨੂੰ ਖਲੋਤੀ ਖਲੋਤੀ ਨੂੰ ਇੱਕ ਗੱਲ ਹੋਰ ਚੇਤੇ ਆਉਂਦੀ ਆ। ਮੇਰੇ ਕੱਪੜੇ ਥੋੜੇ ਜਿਹੇ ਧੋਣ ਵਾਲੇ ਪਏ ਆ, ਤੇ ਇਦਾਂ ਕਰੋ ਵੀ ਉਥੋਂ ਅੰਦਰੋਂ ਪਾ ਕੇ ਤਾਂ ਸਭ ਖਾ ਲਓ। ਪੱਕੀ ਪਈ ਆ ਰੋਟੀ, ਹੁਣੇ ਪਕਾ ਕੇ ਆਈ ਆ ਲੈ।
ਤੇ ਜੇ ਮੈਂ ਪਾ ਕੇ ਖਾਣੀ ਸੀ ਤੇ ਫਿਰ ਪਕਾਉਂਦੀ ਵੀ ਨਾ, ਫਿਰ ਮੈਂ ਆਪੇ ਲਾ ਲੈਂਦਾ ਆਣ ਕੇ।
ਦੱਸ, ਇੰਨਾ ਕੁ ਤੇ ਬੰਦਾ ਲਾਗੋਂ ਕਰ ਹੀ ਦਿੰਦਾ ਵਾ ਨਾ, ਤੁਸੀਂ ਤਾਂ ਹੱਦ ਹੀ ਕਰਦੇ ਆ।
ਤੇਰਾ।
ਇੱਥੇ ਆ ਵੀ ਹਵਾ ਹੁਵਾ ਬੜੀ ਸੋਹਣੀ ਆ ਜਾਂਦੀ ਹੈ ਹਨਾ।
ਮੈਂ ਕਹਿੰਦਾ ਇੱਥੇ ਤੇ ਰਮਨ ਨਜ਼ਾਰੇ ਆ ਤੇ ਸਾਡੀ ਤੇ ਸਾਰੀ ਉਮਰ ਟੀਨਾ ਥੱਲੇ ਲੰਘ ਗਈ।
ਸਹੀ ਗੱਲ ਵਾ, ਵੇਖ ਕਿੱਡਾ ਸੋਹਣਾ ਬਣਿਆ ਵਾ ਚੱਲ।
ਕਿ ਨਾਲੇ ਇਹ ਆ ਵੀ ਬਾਹਰ ਬਾਹਰ ਘਰ ਵਾ।
ਹਾਂ, ਸੜਕ ਦੇ ਉੱਤੇ ਹੀ ਘਰ ਵਾ।
ਹਵਾ ਵ- ਹੋਰ।
ਗਲੀਆਂ ਗੁਲੀਆਂ 'ਚ ਵੜਨ ਦੀ ਲੋੜ ਹੀ ਨਹੀਂਗੀ। ਉਹ ਚੱਲ ਨਹੀਂ ਨਾ ਤੁਸੀਂ ਜਾਣਾ ਤੇ ਨਹੀਂ ਜਾਂਦੀ, ਬਹੁਤ ਹੀ ਤਾਂ ਮੈਂ ਵੀ ਸਫਾਈ ਕਰ ਲਾਂ।
ਚੱਲ ਮਰਜ਼ੀ ਹੈ ਤੇਰੀ।
ਇਦਾਂ ਕਰਦੀ ਆ, ਲਵਲੀ ਨੂੰ ਫੋਨ ਪਹਿਲਾਂ ਕਰ ਹੀ ਲੈਂਦੀ ਆ, ਫੇਰ ਹੀ ਕੰਮ ਕਰੂੰਗੀ।